ਲਿਖਾ ਦੇ। ਹਾਂਜੀ ਪ੍ਰਧਾਨ ਜੀ, ਜੇ ਹੋ ਸਕੇ ਤਾਂ ਪੱਖੇ ਇੱਕ ਦੋ ਸਟੇਜ ਤੇ ਵੀ ਲਾ ਦਿਓ ਯਾਰ, ਬਾਕੀ ਸੰਗਤਾਂ ਵਾਸਤੇ ਤਾਂ ਪੱਖੇ ਲੱਗੇ ਹੋਏ ਆ ਵੀ ਦੇਖ ਤੁਹਾਡੇ ਸਾਹਮਣੇ ਹੀ ਆ। ਹੁਣ ਗਰਮੀ ਇੰਨੀ ਹੈ ਤੇ ਪੱਖੇ ਤਾਂ ਲੱਗੇ ਆ, ਪਰ ਦੇਖੋ ਸਾਡਾ ਕੀ ਹਾਲ ਹੋਇਆ ਪਿਆ, ਭਿੱਜੇ ਪਏ ਆ ਅਸੀਂ। ਅਜੇ ਤੀਜਾ ਚੌਥਾ ਸੌਂਗ ਸਾਡਾ ਬਈ ਦਾਤਿਆਂ ਦਰਬਾਰ ਦੇ ਵਿੱਚ, ਤੇ ਵੀ ਹੁਣ ਦੇਖੋ ਸਾਡੇ ਕੱਪੜੇ ਆ ਨਿਚੜਦੇ ਪਏ ਆ। ਇਸ ਕਰਕੇ ਸਾਡੇ ਅਸ਼ੋਕ ਜੀ ਪ੍ਰਧਾਨ ਜੀ ਚਰਨਾਂ 'ਚ ਬੇਨਤੀ ਹੈ, ਜੇ ਹੋ ਸਕੇ ਤਾਂ ਇੱਕ ਦੋ ਪੱਖੇ ਇਹ ਸਟੇਜ ਤੇ ਲਗਾ ਦਿਓ। ਬਹੁਤ ਕਿਆ ਕਿਆ ਬਾਤ ਹੈ, ਪ੍ਰਧਾਨ ਜੀ ਸਟੇਜ ਤੇ ਆ ਗਏ, ਮੈਂ ਕਿਹਾ ਪੱਖਾ ਲੈ ਕੇ ਉਦਾਂ ਹੀ ਆਏ ਜੀ। ਠੀਕ ਹੈ ਜੀ, ਮੈਂ ਪੱਖਾ ਲੈ ਕੇ ਆ ਰਿਹਾ। ਹਾਂਜੀ, ਚੁੰਨੀ ਤੇ ਲਿਖਾ ਦੇ ਹਰ ਹਰ ਅੰਮੀਏ, ਤੁਹਾਡੀ ਸੇਵਾ 'ਚ ਹਾਜ਼ਰੀ। ਮੈਕ ਤੇ ਬਾਅਦ ਬੀਬਾ ਨਰਿੰਦਰ ਜੋਤ ਜੀ, ਆਓ ਜੀ। ਜੈ ਹੋ, ਜੈ ਹੋ, ਜੈ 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 ਹੋ, ਜੈ ਹੋ, ਜੈ ਹੋ।
ਮੰਦਿਰ ਚ ਗੁਰੂ ਜੀ ਦਾ ਜਨਮ ਸਥਾਨ ਦਾ, ਮਿਲਦਾ ਏ ਦਾਨ ਜਿੱਥੋਂ ਗੁਰਾਂ ਦੇ ਗਿਆਨ ਦਾ। ਮੰਦਿਰ ਚ ਗੁਰੂ ਜੀ ਦੇ ਜਨਮ ਸਥਾਨ ਦਾ, ਮਿਲਦਾ ਏ ਦਾਨ ਜਿੱਥੋਂ ਗੁਰਾਂ ਦੇ ਗਿਆਨ ਦਾ। ਮੈਂ ਵੀ ਜਾਣਾ ਏ ਗੁਰਾਂ ਦੇ ਦਰ ਅੰਮੀਏ, ਜਾਣਾ ਏ ਗੁਰਾਂ ਦੇ ਦਰ ਅੰਮੀਏ। ਮੇਰੀ ਚੁੰਨੀ ਤੇ ਲਿਖਾ ਦੇ, ਮੇਰੀ ਚੁੰਨੀ ਤੇ ਲਿਖਾ ਦੇ, ਮੇਰੀ ਚੁੰਨੀ ਤੇ ਲਿਖਾ ਦੇ ਹਰ ਹਰ, ਚੁੰਨੀ ਤੇ ਲਿਖਾ ਦੇ ਹਰ, ਚੁੰਨੀ ਤੇ ਲਿਖਾ ਦੇ। ਆ ਭਾਜੀ, ਇਹ ਜਿਹੜੀ ਘੂ ਘੂ ਜਿਹੀ ਹੁੰਦੀ ਆ, ਇਹ ਬੰਦ ਕਰ ਦੋ। ਆ ਜਿਹੜੀ ਇੱਕ ਆਉਂਦੀ ਨਾ ਆਵਾਜ਼, ਇਹ ਇਹ ਘੱਟ, ਇਹ ਥੋੜਾ ਘੱਟ ਕਰ ਦੋ, ਥੋੜਾ ਘੱਟ ਕਰ।
ਬਾਬਾ ਮੇਰੀ ਚੁੰਨੀ ਤੇ ਲਿਖਾ ਦੇ ਹਰ ਹਰ ਅੰਮੀਏ। ਕੋਈ ਨਹੀਂ, ਥੋੜੀ ਥੋੜੀਆਂ ਬਾਜਾਂ ਸਾਜ਼ਾਂ ਦੀਆਂ ਬਾਜੀ ਕਹਿੰਦੇ ਘੱਟ ਕਰ ਦੋ, ਹੈ ਨਾ, ਹੋਰ ਥੋੜੇ ਜਿਹਾ ਘਟਾ ਦਿਓ। ਇਹਨੇ ਮੁੰਡਿਆਂ ਨੇ ਕਹੀ ਜਾਣਾ, ਬਸ ਤੁਸੀਂ ਮੇਨ ਸਮਝ ਲੱਗਣੀ ਚਾਹੀਦੀ, ਠੀਕ ਹੈ। ਮੁੰਡਿਆਂ ਨੂੰ ਤਾਂ ਬਸ ਕੁੱਟੀ ਜਾਈਏ, ਜਰਾ ਗਾਉਣ ਵਾਲਾ ਸੁਣੇ ਨਾ ਸੁਣੇ, ਇਹਨਾਂ ਨੇ ਫੇਰ ਕਰੀ ਜਾਣਾ। ਦੇਖੋ ਦੋ ਦੋ ਤਿੰਨ ਤਿੰਨ ਮੈਕ ਚਾੜੇ ਹੋਏ ਉਹਨਾਂ ਨੇ, ਇਸ ਕਰਕੇ। ਹਾਂਜੀ, ਆ ਥੋੜੇ ਜਿਹੇ ਕਿਨਾਰ ਮਾਰ ਜੇ, ਇਸ ਤੋਂ ਗਿੰਦੇ ਦੀ ਕਿਨਾਰ ਵੀ ਗਿੰਦੇ ਦੀ ਜ਼ਿਆਦਾ ਲੱਗਦੀ ਹੈ। ਆ ਥੋੜੇ ਜਿਹੇ ਕਿਨਾਰ ਕਰ ਦੇ ਤਬਲੇ ਦੀ ਘੱਟ, ਮਾੜੀ ਜਿਹੀ ਕਿਨਾਰ ਘੱਟ ਕਰ ਦਿਓ ਤਬਲੇ ਦੀ, ਮਾੜੀ ਜਿਹੀ ਤਬਲੇ ਦੀ ਕਿਨਾਰ ਅਜੇ ਘਟੀ ਨਹੀਂ। ਹਾਂ, ਹੁਣ ਘਟੀ ਗਿੰਦਾ ਨਾ ਥੋੜੇ ਕਰ ਲਵੇ ਆਂਦੀ ਏ।
ਮੰਦਿਰ ਚ ਗੁਰੂ ਜੀ ਦੇ ਜਨਮ ਸਥਾਨ ਦਾ, ਮਿਲਦਾ ਏ ਦਾਨ ਜਿੱਥੋਂ ਗੁਰਾਂ ਦੇ ਗਿਆਨ ਦਾ। ਮੰਦਿਰ ਚ ਗੁਰੂ ਜੀ ਦੇ ਜਨਮ ਸਥਾਨ ਦਾ, ਮਿਲਦਾ ਏ ਦਾਨ ਜਿੱਥੋਂ ਗੁਰਾਂ ਦੇ ਗਿਆਨ ਦਾ। ਮੈਂ ਵੀ ਜਾਣਾ ਏ ਗੁਰਾਂ ਦੇ ਦਰ ਅੰਮੀਏ, ਜਾਣਾ ਏ ਗੁਰਾਂ ਦੇ ਦਰ ਅੰਮੀਏ। ਮੇਰੀ ਚੁੰਨੀ ਤੇ ਲਿਖਾ ਦੇ, ਮੇਰੀ ਚੁੰਨੀ ਤੇ ਲਿਖਾ ਦੇ, ਮੇਰੀ ਚੁੰਨੀ ਤੇ ਲਿਖਾ ਦੇ ਹਰ, ਚੁੰਨੀ ਤੇ ਲਿਖਾ ਦੇ ਹਰ, ਮੇਰੀ ਚੁੰਨੀ ਤੇ ਲਿਖਾ ਦੇ ਹਰ ਹਰ ਅੰਮੀਏ।
ਮੇਰੀ ਚੁੰਨੀ ਤੇ ਲਿਖਾ ਦੇ ਹਰ ਹਰ ਅੰਮੀਏ। ਤੇ ਸੰਗਤਾਂ ਵੱਲੋਂ, ਸਰਕਾਰਾਂ ਵੱਲੋਂ, ਦਾਤਿਆਂ ਵੱਲੋਂ ਜੀ, ਜਿਹੜੀ ਸਰਕਾਰਾਂ ਦੂਰ ਦੂਰ ਤੋਂ ਆਈਆਂ ਨੇ, ਉਹਨਾਂ ਵੱਲੋਂ ਬਹੁਤ ਸਾਰਾ ਆਸ਼ੀਰਵਾਦ, ਬੜਾ ਸਤਿਕਾਰ, ਬੜਾ ਮਾਣ ਆ ਰਿਹਾ। ਤੇ ਸਾਡੇ ਪ੍ਰਧਾਨ ਜੀ ਅਸ਼ੋਕ ਜੀ, ਬੱਬੂ ਬਾੜ ਜੀ, ਉਹ ਸਾਡੇ ਬਜ਼ੁਰਗਾਂ ਵੱਲੋਂ ਜੀ, ਦਾਤਿਆਂ ਵੱਲੋਂ, ਸਰਕਾਰਾਂ ਵੱਲੋਂ, ਸਾਈਆਂ ਵੱਲੋਂ ਜੀ ਬਹੁਤ ਸਾਰਾ ਆਸ਼ੀਰਵਾਦ, ਬੜਾ ਸਤਿਕਾਰ, ਬੜਾ ਮਾਣ ਆ ਰਿਹਾ। ਉਹ ਸਾਡੇ ਪ੍ਰਧਾਨ ਸਾਹਿਬ ਜੀ ਸਾਹਮਣੇ ਬੈਠੇ ਨੇ, ਲਾਲ ਚੰਦ ਲਾਲੀ ਸਾਹਿਬ ਜੀ, ਉਹ ਸਾਡੇ ਬਜ਼ੁਰਗ ਬੈਠੇ ਨੇ। ਬਾਬਾ ਜੀ ਤੁਸੀਂ ਆਨੇ ਬਹਾਰ ਦੀ ਆ ਜਾਂਦੀ ਹੈ, ਮਾੜਾ ਜਿਹਾ ਗੇੜਾ ਕੱਢ ਜਾਓ, ਕਿਉਂਕਿ ਜਿੱਦਾਂ ਨਾ ਵੀ ਹਰਿਆਲੀ ਛਾ ਜਾਂਦੀ ਹੈ, ਇੱਦਾਂ ਆਪ ਆਏ ਬਾਬਾ ਜੀ ਬਹਾਰ ਆਈ ਤੇ ਤੁਸੀਂ ਆਨੇ ਬਹਾਰ ਜੀ ਆਂਦੀ, ਬੜਾ ਸਤਿਕਾਰ, ਬੜਾ ਮਾਣ ਆਪਣੇ ਬੱਚਿਆਂ ਨੂੰ, ਬਹੁਤ ਸਾਰਾ ਆਸ਼ੀਰਵਾਦ ਸੰਗਤਾਂ ਵੱਲੋਂ। ਇੱਧਰ ਖੜੇ ਪ੍ਰਧਾਨ, ਮੈਂ ਇੱਧਰ ਦੇਖੀ ਜਾਂਦਾ, ਮੈਂ ਕਿਹਾ ਪ੍ਰਧਾਨ ਜੀ ਕਿੱਥੇ ਗਏ? ਪ੍ਰਧਾਨ ਜੀ ਤੁਸੀਂ ਵੀ ਆ ਜਾਓ ਜਰਾ, ਜਿੱਦਾਂ ਹਰੇ ਰੰਗ ਦਾ ਤੁਸੀਂ ਕੁੜਤਾ ਪਜਾਮਾ ਪਾਇਆ ਹੈ, ਕਿਆ ਬਾਤ ਹੈ ਬਈ, ਇੱਧਰ ਹਰਿਆਲੀ ਜਿਹੀ ਸਟੇਜ ਤੇ ਤੁਸੀਂ ਆਨੇ ਆ। ਠੀਕ ਹੈ ਜੀ, ਪੰਜਾਂ ਕੁ ਮਿੰਟਾਂ ਬਾਅਦ ਗੇੜਾ ਕੱਢ ਜਿਆ ਕਰੋ ਜਿਹੜਾ ਟਾਮਾ ਸਿੱਕਾ, ਕਿਉਂਕਿ ਫਿਰ ਤੱਕ ਦਿੰਦਾ ਬਈ ਕਲਾਕਾਰ ਗਰਮ ਰਹਿੰਦਾ ਹੈ। ਉਦਾਂ ਤਾਂ ਪ- ਸੰਗਤਾਂ ਵਾਸਤੇ ਪੱਖੇ ਲੱਗੇ, ਠੰਡੀਆਂ ਹਵਾਵਾਂ ਆ ਰਹੀਆਂ ਸਾਨੂੰ ਆ ਰਹੀਆਂ। ਉਹ ਯਾਰ ਕਿੱਧਰ ਲਾ ਗਿਆ, ਮਾੜੇ ਐ ਨੂੰ ਕਰਦੇ ਤੇ ਆਂਦੀ ਆ, ਠੀਕ ਆ ਫੇਰ ਠੀਕ ਆ। ਮੈਂ ਕਿਹਾ ਖਰੇ ਇੱਧਰ ਆਂਦੀ ਨਹੀਂ ਪਈ, ਮੈਂ ਤਾਂ ਕਰਕੇ ਜੀ ਆਪਾਂ ਕਲਾਕਾਰਾਂ ਨੂੰ ਵੀ ਹਵਾ ਲਗਾਣੀ ਆ। ਠੀਕ ਹੈ ਜੀ, ਬਹੁਤ ਸਤਿਕਾਰ, ਬੜਾ ਮਾਣ ਸਾਡੇ ਪ੍ਰਧਾਨ ਜੀ ਆ ਗਏ ਜੀ। ਹਾਂਜੀ, ਇਹ
ਹਰ ਹਰ ਸੋਹੰਗ ਸੋਹੰਗ ਉਹਦਾ ਨਾਂ ਹੈ ਜਪਣਾ, ਜ਼ਿੰਦਗੀ ਦਾ ਹਰ ਲਾਹਾ ਉਹਦੇ ਦਰ ਤੋਂ ਖੱਟਣਾ। ਹਰ ਹਰ ਸੋਹੰਗ ਸੋਹੰਗ ਉਹਦਾ ਨਾਂ ਹੈ ਜਪਣਾ, ਜ਼ਿੰਦਗੀ ਦਾ ਹਰ ਲਾਹਾ ਉਹਦੇ ਦਰ ਤੋਂ ਖੱਟਣਾ। ਝੋਲੀ ਖੁਸ਼ੀਆਂ ਨਾ ਜਾਵੇ ਜਿੱਥੋਂ ਭਰੀ ਅੰਮੀਏ, ਖੁਸ਼ੀਆਂ ਨਾ ਜਾਵੇ ਜਿੱਥੋਂ ਭਰੀ ਅੰਮੀਏ। ਮੇਰੀ ਚੁੰਨੀ ਤੇ ਲਿਖਾ ਦੇ, ਮੇਰੀ ਚੁੰਨੀ ਤੇ ਲਿਖਾ ਦੇ, ਮੇਰੀ ਚੁੰਨੀ ਤੇ ਲਿਖਾ ਦੇ ਹਰ, ਚੁੰਨੀ ਤੇ ਲਿਖਾ ਦੇ ਹਰ, ਚੁੰਨੀ ਤੇ ਲਿਖਾ ਦੇ ਹਰ ਹਰ ਅੰਮੀਏ। ਇਮਲੀ ਦੇ ਬੂਟੇ ਦੇ ਜਾ ਦਰਸ਼ਨ ਪਾਉਣੇ, ਸੋਹਣੇ ਸੋਹਣੇ ਫੁੱਲਾਂ ਦੇ ਹਾਰ ਚੜਾਉਣੇ। ਇਮਲੀ ਦੇ ਬੂਟੇ ਦੇ ਜਾ ਦਰਸ਼ਨ ਪਾਉਣੇ, ਸੋਹਣੇ ਸੋਹਣੇ ਫੁੱਲਾਂ ਦੇ ਹਾਰ ਚੜਾਉਣੇ।
ਦੀ ਸਿਫਤ ਜਹਾਨ ਰਿਹਾ ਕਰ ਅੰਮੀਏ, ਸਿਫਤ ਜਹਾਨ ਰਿਹਾ ਕਰ ਅੰਮੀਏ। ਮੇਰੀ ਚੁੰਨੀ ਤੇ ਲਿਖਾ ਦੇ, ਮੇਰੀ ਚੁੰਨੀ ਤੇ ਲਿਖਾ ਦੇ, ਮੇਰੀ ਚੁੰਨੀ ਤੇ ਲਿਖਾ ਦੇ ਹਰ, ਚੁੰਨੀ ਤੇ ਲਿਖਾ ਦੇ ਹਰ, ਮੇਰੀ ਚੁੰਨੀ ਤੇ ਲਿਖਾ ਦੇ ਹਰ ਹਰ ਅੰਮੀਏ। ਹਰ ਹਰ ਸੋਹੰਗ ਸੋਹੰਗ ਉਹਦਾ ਨਾਂ ਹੈ ਜਪਣਾ, ਜ਼ਿੰਦਗੀ ਦਾ ਹਰ ਲਾਹਾ ਉਹਦੇ ਦਰ ਤੋਂ ਖੱਟਣਾ। ਹਰ ਹਰ ਸੋਹੰਗ ਸੋਹੰਗ ਉਹਦਾ ਨਾਂ ਹੈ ਜਪਣਾ, ਜ਼ਿੰਦਗੀ ਦਾ ਹਰ ਲਾਹਾ ਉਹਦੇ ਦਰ ਤੋਂ ਖੱਟਣਾ। ਝੋਲੀ ਖੁਸ਼ੀਆਂ ਨਾ ਜਾਵੇ ਜਿੱਥੋਂ ਭਾਰੀ ਅੰਮੀਏ, ਖੁਸ਼ੀਆਂ ਨਾ ਜਾਵੇ ਜਿੱਥੋਂ ਭਾਰੀ ਅੰਮੀਏ। ਮੇਰੀ ਚੁੰਨੀ ਤੇ ਲਿਖਾ ਦੇ, ਮੇਰੀ ਚੁੰਨੀ ਤੇ ਲਿਖਾ ਦੇ, ਮੇਰੀ ਚੁੰਨੀ ਤੇ ਲਿਖਾ ਦੇ ਹਰ, ਚੁੰਨੀ ਤੇ ਲਿਖਾ ਦੇ ਹਰ, ਮੇਰੀ ਚੁੰਨੀ ਤੇ ਲਿਖਾ ਦੇ ਹਰ ਹਰ ਅੰਮੀਏ। ਇੱਕ ਬੜੀ ਤਮੰਨਾ ਮਾਏ ਮੇਰੇ ਮਨ ਦੇ ਅੰਦਰ, ਕਹਿੰਦੇ ਨਾਲ ਸੋਨੇ ਦੇ ਮੜਿਆ ਕੰਛੀ ਦਾ ਮੰਦਰ। ਇੱਕ ਬੜੀ ਤਮੰਨਾ ਮਾਏ ਮੇਰੇ ਮਨ ਦੇ ਅੰਦਰ, ਕਹਿੰਦੇ ਨਾਲ ਸੋਨੇ ਦੇ ਮੜਿਆ ਕੰਛੀ ਦਾ ਮੰਦਰ। ਬੱਲਾਂ ਵਾਲਿਆ ਕਮਾਲ ਦਿੱਤਾ ਕਰੀ ਅੰਮੀਏ, ਵਾਲਿਆ ਕਮਾਲ ਦਿੱਤਾ ਕਰੀ ਅੰਮੀਏ। ਮੇਰੀ ਚੁੰਨੀ ਤੇ ਲਿਖਾ ਦੇ, ਮੇਰੀ ਚੁੰਨੀ ਤੇ ਲਿਖਾ ਦੇ, ਮੇਰੀ ਚੁੰਨੀ ਤੇ ਲਿਖਾ ਦੇ ਹਰ, ਚੁੰਨੀ ਤੇ ਲਿਖਾ ਦੇ ਹਰ, ਮੇਰੀ ਚੁੰਨੀ ਤੇ ਲਿਖਾ ਦੇ ਹਰ ਹਰ ਅੰਮੀਏ। ਮਹਿੰਦਰ ਮਹਿੜੂ ਜਿਹਦੇ ਗੁਣ ਸਦਾ ਹੀ ਗਾਵੇ, ਚੱਲ ਪਰਦੇਸੋਂ ਬੱਗਾ ਬੰਗੜ ਵੀ ਆਵੇ। ਮਹਿੰਦਰ ਮਹਿੜੂ ਜਿਹਦੇ ਗੁਣ ਸਦਾ ਹੀ ਗਾਵੇ, ਚੱਲ ਪਰਦੇਸੋਂ ਬੱਗਾ ਬੰਗੜ ਵੀ ਆਵੇ। ਜੱਗ ਮਿਲਦਾ ਸਕੂਨ ਗੁਰੂ ਘਰ ਅੰਮੀਏ, ਮਿਲਦਾ ਸਕੂਨ ਗੁਰੂ ਘਰ ਅੰਮੀਏ। ਮੇਰੀ ਚੁੰਨੀ ਤੇ ਲਿਖਾ ਦੇ, ਮੇਰੀ ਚੁੰਨੀ ਤੇ ਲਿਖਾ ਦੇ, ਮੇਰੀ ਚੁੰਨੀ ਤੇ ਲਿਖਾ ਦੇ ਹਰ, ਚੁੰਨੀ ਤੇ ਲਿਖਾ ਦੇ, ਮੇਰੀ ਚੁੰਨੀ ਤੇ ਲਿਖਾ ਦੇ ਹਰ, ਮੇਰੀ ਚੁੰਨੀ ਤੇ ਲਿਖਾ ਦੇ ਹਰ ਹਰ ਅੰਮੀਏ। ਚੁੰਨੀ ਤੇ ਲਿਖਾ ਦੇ ਹਰ, ਮੇਰੀ ਚੁੰਨੀ ਤੇ ਲਿਖਾ ਦੇ ਹਰ, ਮੇਰੀ ਚੁੰਨੀ ਤੇ ਲਿਖਾ ਦੇ ਹਰ, ਮੇਰੀ ਚੁੰਨੀ ਤੇ ਲਿਖਾ ਦੇ ਹਰ ਹਰ ਅੰਮੀਏ।
ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ, ਸਤਿਗੁਰੂ ਰਵਿਦਾਸ ਮਹਾਰਾਜ ਕੀ। ਤੁਸੀਂ ਤਾਂ ਬੋਲੋ, ਤੁਹਾਡੇ ਕੋਲ ਤਾਂ ਪੱਖੇ ਬੜੇ ਸੋਹਣੇ ਲੱਗੇ ਆ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ, ਸਤਿਗੁਰੂ ਰਵਿਦਾਸ ਮਹਾਰਾਜ ਕੀ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਹਾਂਜੀ, ਬੋਲੋ ਜੈ ਗੁਰੂਦੇਵ, ਜੈ ਗੁਰੂਦੇਵ, ਧੰਨ ਗੁਰੂਦੇਵ ਜੀ। ਹੋ ਸਾਡੀ ਬਿਟੀਆ ਰਾਣੀ ਜੀ, ਇਹ ਬਹੁਤ ਸਾਰਾ ਆਪਣੀ ਵੀਰਾਂ ਸਤਿਕਾਰ ਬੜਾ ਮਾਣ ਕਰਨ, ਬੜੇ ਸ਼ੁਕਰਗੁਜ਼ਾਰ ਹਾਂ। ਤੇ ਲਓ ਤੁਹਾਡੀ ਸੇਵਾ ਦੇ ਵਿੱਚ ਇਹ ਫਿਰ ਉਹੀ ਅੰਦਾਜ਼, ਉਹੀ ਆਵਾਜ਼। ਤੇ ਕੁਝ ਮੈਂ ਆਇਆ ਜੀ ਪਾਪਾ ਜੀ, ਕੁਝ ਦਾਨੀ ਸੱਜਣਾਂ ਦੇ ਨਾਂ ਜਿਹੜਾ ਬੜਾ ਸਹਿਯੋਗ ਦਿੱਤਾ ਹੈ ਆਪਾਂ। ਐਨ ਆਰ ਵੀਰ ਜਿਹੜੇ ਬਾਹਰੋਂ ਆਏ, ਵੀਰਾਂ ਨੇ ਬੜਾ ਇਸ ਦਾਤਿਆਂ ਦਰਬਾਰ ਦੇ ਇਹਨਾਂ ਦੇ ਬੱਚਿਆਂ ਨੇ ਬੜਾ ਮਾਣ ਸਨਮਾਨ ਕੀਤਾ ਜੀ। ਸਾਡੇ ਪਿੰਦਰ ਬਾੜ ਜੀ, ਮੰਨਾ ਬਾੜ ਜੀ, ਜਿਨ੍ਹਾਂ ਨੇ ਕਿ ਆਪਣੀ ਨੇਕ ਕਮਾਈ ਦੇ ਵਿੱਚੋਂ ਜੀ ਇਸ ਵੀ ਮੇਲਾ ਕਮੇਟੀ ਨੂੰ ਬੜਾ ਯੋਗਦਾਨ ਦਿੱਤਾ, ਬੜੇ ਸ਼ੁਕਰਗੁਜ਼ਾਰ। ਪ੍ਰਮਾਤਮਾ ਚੜ੍ਹਦੀ ਕਲਾ ਤਰੱਕੀਆਂ ਬਖਸ਼ੇ, ਮਿਹਰ ਭੱਤ ਰੱਖੇ, ਕਰ ਸੁਖ ਸ਼ਾਂਤੀ ਬਖਸ਼ੇ ਜੀ। ਚਲੋ ਅਗਲੀ ਹਾਜ਼ਰੀ ਤੁਹਾਡੀ ਸੇਵਾ 'ਚ ਉਹੀ ਅੰਦਾਜ਼, ਉਹੀ ਆਵਾਜ਼, ਤੁਹਾਡੇ ਮਸ਼ਹੂਰ ਕਲਾਕਾਰ ਟੀਵੀ ਦਾ ਸ਼ਿੰਗਾਰ ਸਮੈਕ ਦੇ ਬਾਅਦ ਮੇਰੀ ਮੁਰਾਦ ਸਰਗੇ ਉਸਤਾਦ ਅਮਰ ਸਿੰਘ ਚਮਕੀਲਾ ਜੀ ਦੇ ਹੋਣਾ ਤੇ ਲਾਲ ਸ਼ਾਗਿਰਦ ਜਨਾਬ ਅਮਰ ਰਸ਼ੀਦ ਸਾਹਿਬ ਤੇ ਬੀਬਾ ਨਰਿੰਦਰ ਜੋਤ ਜੀ।
ਚਲੋ ਇਹਦੇ ਨਾਲ ਨਾਲ ਹੋਰ ਬਹੁਤ ਸਾਰੇ ਧਾਰਮਿਕ ਤੁਹਾਡੀ ਸੇਵਾ 'ਚ ਪੇਸ਼ ਕਰਨੇ ਆ, ਕਿਉਂਕਿ ਸਾਡੀਆਂ ਬਹੁਤ ਸਾਰੀਆਂ ਧਾਰਮਿਕ ਟੇਪਾਂ ਤੋਂ ਉਸਤਾਦ ਚਮਕੀਲਾ ਜੀ ਆਣਾ ਗਾਣਾ ਹੈ, ਸੱਤ ਬਾਬਾ ਖੋਲਿਆ ਤੇਰਾ ਨਨਕਾਣਾ, ਉਹ ਵੀ ਤੁਹਾਡੀ ਸੇਵਾ 'ਚ ਮੈਂ ਨਜ਼ਰ ਕਰਨ ਲੱਗਿਆ। ਉਸ ਤੋਂ ਬਾਅਦ ਇੱਕ ਨਨਕਾਣਾ ਸਾਡਾ ਹੋਰ ਆਇਆ ਸੀਗਾ, ਕਿਤੇ ਕੋਲ ਹੁੰਦਾ ਨਨਕਾਣਾ ਤਾਂ ਮੱਥਾ ਟੇਕਣ ਜਾਣਾ ਸੀ, ਆਪ ਮਿਲਾਊ ਬਾਬਾ ਨਾਨਕ ਵਿਛੜੀਆਂ ਰੂਹਾਂ ਨੂੰ, ਉਹ ਵੀ ਤੁਹਾਡੀ ਸੇਵਾ 'ਚ ਨਜ਼ਰ ਕਰਨੇ ਆ। ਸਭ ਤੋਂ ਪਹਿਲਾਂ ਪੇਸ਼ ਕਰ ਰਿਹਾ ਤੁਹਾਡੀ ਸੇਵਾ 'ਚ ਸੱਤ ਬਾਬਾ ਖੋਲਿਆ ਤੇਰਾ ਨਨਕਾਣਾ, ਤੁਹਾਡੀ ਸੇਵਾ 'ਚ ਮੈਂ ਹਾਜ਼ਰ ਕਰ ਰਿਹਾ, ਕਿਉਂਕਿ ਆਪਾਂ ਰਲਿਆ ਮਿਲਿਆ ਸਾਂਝਾ ਪ੍ਰੋਗਰਾਮ ਧਾਰਮਿਕ ਕਰਨਾ ਤੇ ਕੋਈ ਵੀ ਮੇਰਾ ਭਰਾ ਨਾਰਾਜ਼ ਨਾ ਹੋਵੇ। ਹਾਂਜੀ, ਨੂੰ ਪੇਸ਼ ਕਰ ਰਿਹਾ ਸੱਤ ਬਾਬਾ ਖੋਲਿਆ ਤੇਰਾ ਨਨਕਾਣਾ। ਹਾਂਜੀ, ਉਹ ਜਬਰ ਜ਼ੁਲਮ ਦੀ ਜ਼ਾਲਮਾਂ ਉਹ ਪਿਆਸੇ ਖੂਨ ਦੇ ਬਈ ਖਿੱਚ ਕੇ, ਤਾਂ ਹੀ ਮੇਰਾ ਗਲ ਥੱਲੇ ਨੂੰ ਆਉਣ ਲੱਗਾ। ਆ ਜਾਵੇ ਰਾਜ ਜੀ। ਹੋ ਜਬਰ ਜ਼ੁਲਮ ਦੀ ਜ਼ਾਲਮਾਂ ਨੇ ਹੱਦ ਮੁਕਾਈ, ਉਹ ਹੋਏ ਪਿਆਸੇ ਖੂਨ ਦੇ ਬਈ ਫਾਹੀ ਫਾਹੀ, ਉਹ ਕੀਤੀ ਅਲਤ ਫਰੰਗੀਆਂ ਕੀ ਵਰਤਿਆ ਪਾਣਾ ਜੀ। ਸੱਤ ਬਾਬਾ ਖੋਲਿਆ ਤੇਰਾ ਜੀ, ਸੱਤ ਬਾਬਾ ਖੋਲਿਆ ਤੇਰਾ ਜੀ, ਸੱਤ ਬਾਬਾ ਖੋਲਿਆ ਤੇਰਾ ਨਨਕਾਣਾ।
ਬਾਬਾ ਤੋ ਜਬਰ ਜ਼ੁਲਮ ਦੀ ਜ਼ਾਲਮਾਂ ਨੇ ਹੱਦ ਮੁਕਾਈ, ਹੋਏ ਪਿਆਸੇ ਖੂਨ ਦੇ ਬਈ ਭਾਈ ਭਾਈ, ਕੀਤੀ ਇਲਤ ਫਰੰਗੀਆਂ ਕੀ ਵਰਤਿਆ ਭਾਣਾ, ਤੋ ਸਾਤੋਂ ਬਾਬਾ ਖੋਲਿਆ ਤੇਰਾ ਨਨਕਾਣਾ। ਹਾਂਜੀ ਗੇ। ਸਾਤੋਂ ਬਾਬਾ ਖੋਲਿਆ ਤੇਰਾ ਨਨਕਾਣਾ। ਤੋ ਸਾਡੇ ਵੀਰਾਂ ਵੱਲੋਂ ਬਹੁਤ ਸਾਰਾ ਪਾਰਟੀ ਦਾ ਮਾਣ ਆ ਰਿਹਾ, ਦਿਲ ਖੋਲ ਕੇ ਸਾਰੇ ਵੀਰਾਂ ਦੇ ਧੰਨਵਾਦੀ ਆ। ਸਾਤੋਂ ਬਾਬਾ ਖੋਲਿਆ ਤੇਰਾ ਨਨਕਾਣਾ। ਹਾਂਜੀ ਗੇ। ਬਾਬਾ ਤੋਂ ਮੇਰੇ ਭਾਜੀ ਪਹਿਲਾਂ ਬਹੁਤ ਸਾਰਾ ਸਾਡੀ ਪਾਰਟੀ ਦਾ ਮਾਣ ਕਰਕੇ ਗਏ, ਮੈਂ ਧੰਨਵਾਦੀ ਆ। ਤੋ ਨਨਕਾਣੇ ਤੋਂ ਖੁਸ਼ ਹੋ ਕੇ ਹੋਰ ਬਹੁਤ ਸਾਰਾ ਮਾਣ ਕਰਦੇ। ਹਾਂਜੀ ਗੇ। ਉਹ ਤੂੰ ਹਿੰਦੂ ਤੇ ਮੁਸਲਮਾਨ ਸੀ ਹਿੱਕ ਨਾ ਲਾਉਂਦਾ, ਹੋ ਇੱਕੋ ਰਾਮ ਰਹੀਮ ਨੇ ਗੱਲ ਪੈ ਸਮਝਾਉਂਦਾ। ਬਾਬਾ ਤੋਂ ਮੇਰੇ ਭਾਜੀ ਸਾਤੋਂ ਬਾਬਾ ਖੋਲਿਆ ਤੇਰਾ ਨਨਕਾਣਾ ਤੋਂ ਖੁਸ਼ ਹੋ ਕੇ ਹੋਰ ਬਹੁਤ ਸਾਰਾ ਮਾਣ ਕਰਦੇ ਆ। ਬਾਬਾ ਜੀ ਚੜ੍ਹਦੀ ਕਲਾ ਬਖਸ਼ਣ ਬਈ ਤਰੱਕੀਆਂ ਬਖਸ਼ਣ। ਹਾਂਜੀ ਜੀ। ਉਹ ਤੂੰ ਹਿੰਦੂ ਤੇ ਮੁਸਲਮਾਨ ਸੀ ਹਿੱਕ ਨਾ ਲਾਉਂਦਾ, ਹੋ ਇੱਕੋ ਰਾਮ ਰਹੀਮ ਨੇ ਗੱਲ ਪੈ ਸਮਝਾਉਂਦਾ। ਉਹ ਰਸਤੇ ਵੱਖੋ ਵੱਖਰੇ, ਰਸਤੇ ਵੱਖੋ ਵੱਖਰੇ ਪਰ ਇੱਕ ਟਿਕਾਣਾ। ਜੀ ਸੱਤ ਬਾਬਾ ਖੋਲਿਆ ਤੇਰਾ ਨਨਕਾਣਾ, ਜੀ ਸੱਤ ਬਾਬਾ ਖੋਲਿਆ ਤੇਰਾ ਨਨਕਾਣਾ। ਉਹ ਇੱਥੇ ਭਾਈ ਬਣ ਗਏ ਨੇ ਭਾਈਆਂ ਦੇ ਵੈਰੀ, ਉਹ ਇੱਥੇ ਭਾਈ ਬਣ ਗਏ ਨੇ ਭਾਈਆਂ ਦੇ ਵੈਰੀ। ਉਹ ਕੋਟੇ ਰਾਖਸ਼ ਜੰਮ ਪਏ ਕਈ ਬਲੀ। ਸੈਕਟਰੀ ਆ ਜਾ ਮੇਰੇ ਲਾਗੇ ਰਹਿ ਜਰਾ, ਸੈਕਟਰੀ ਰੁਮਾਲ ਨਾਲ ਮੂੰਹ ਹੀ ਪੂੰਝੀ ਜਾਂਦਾ। ਹੋ ਇੱਥੇ ਭਾਈ ਬਣ ਗਏ ਨੇ ਭਾਈਆਂ ਦੇ ਵੈਰੀ, ਉਹ ਕੋਟੇ ਰਾਖਸ਼ ਜੰਮ ਪਏ ਕਈ ਬਲੀ ਕੰਧਾਰੀ। ਉਹ ਚੋਰਾਂ ਨੇ ਗਲ ਪਾ ਲਿਆ, ਚੋਰਾਂ ਨੇ ਗਲ ਪਾ ਲਿਆ ਸਾਧਾਂ ਦਾ ਬਾਣਾ। ਜੀ ਸੱਤ ਬਾਬਾ ਖੋਲਿਆ, ਜੀ ਸੱਤ ਬਾਬਾ ਖੋਲਿਆ ਤੇਰਾ ਨਨਕਾਣਾ। ਬਾਬਾ ਸੋ ਇਸ ਧਾਰਮਿਕ ਗੀਤ ਤੋਂ ਖੁਸ਼ ਹੋ ਕੇ ਤੋ ਸੱਤ ਬਾਬਾ ਖੋਲਿਆ ਤੇਰਾ ਨਨਕਾਣਾ, ਉਸਤਾਦ ਚਮਕੀਲਾ ਜੀ ਦੇ ਧਾਰਮਿਕ ਗੀਤ ਤੋਂ ਖੁਸ਼ ਹੋ ਕੇ, ਨਨਕਾਣੇ ਤੋਂ ਖੁਸ਼ ਹੋ ਕੇ ਹੋਰ ਸੰਗਤਾਂ ਵੱਲੋਂ ਬਹੁਤ ਸਾਰਾ ਮਾਣ ਆ ਰਿਹਾ, ਧੰਨਵਾਦੀ ਹਾਂ, ਸ਼ੁਕਰਗੁਜ਼ਾਰ ਹਾਂ। ਹਾਂਜੀ ਗਏ। ਉਹ ਪਾਣੀ ਵੰਡ ਲੈ ਜ਼ਾਲਮਾ ਧਰਤੀ ਮਾਰੋਈ, ਉਹ ਪਾਣੀ ਵੰਡ ਲੈ ਜ਼ਾਲਮਾ ਧਰਤੀ ਮਾਰੋਈ, ਉਹ ਅੱਖੀ ਆ ਕੇ ਤੱਕ ਲੈ ਦੁਨੀਆ ਅੱਧ ਮੋਈ। ਉਹ ਸੱਚ ਚਮਕੀਲੇ ਆਖਦਾ, ਸੱਚ ਚਮਕੀਲੇ ਆਖਦਾ, ਸਿਪੀਆਂ ਮਰ ਜਾਣਾ। ਜੀ ਸੱਤ ਬਾਬਾ ਖੋਲਿਆ, ਜੀ ਸੱਤ ਬਾਬਾ ਖੋਲਿਆ, ਜੀ ਸੱਤ ਬਾਬਾ ਖੋਲਿਆ, ਜੀ ਸੱਤ ਬਾਬਾ ਖੋਲਿਆ ਤੇਰਾ ਨਨਕਾਣਾ। ਬਸ ਹੁਣ ਮਾੜਾ ਜਿਹਾ ਪਰੇ ਹੀ ਰਹਿਣਾ, ਫਿਰ ਗਏ ਪੈ ਜਾਂਦਾ। ਤੇ ਇਹਦੇ ਨਾਲ ਅਗਲਾ ਧਾਰਮਿਕ ਗੀਤ ਤੁਹਾਡੀ ਸੇਵਾ ਚ ਆ ਜਾਵੇ ਸਾਡੇ ਬੀਬਾ ਨਰਿੰਦਰ ਜੋਤ ਜੀ। ਇਹ ਸੀ ਸੱਤ ਬਾਬਾ ਖੋਲਿਆ ਤੇ ਤੇਰਾ ਨਨਕਾਣਾ। ਤੋਂ ਇੱਕ ਸਾਡੇ ਸਤਨਾਮ ਸਿੰਘ ਚੰਗਿਆੜਾ ਨੇ, ਕਿਉਂਕਿ ਪਹਿਲੇ ਪਹਿਲਾਂ ਸ਼ੁਰੂ ਦੇ ਵਿੱਚ ਉਹਨਾਂ ਨੇ ਆਪਣੇ ਗੁਰੂ ਮਹਾਰਾਜ ਦੇ ਧਾਰਮਿਕ ਗਾਣੇ ਗਾਉਣੇ ਸ਼ੁਰੂ ਕੀਤੇ ਸੀ ਸਤਨਾਮ ਚੰਗਿਆੜਾ ਜੀ, ਜਿਹੜੇ ਕਿ ਹੁਣ ਇਸ ਦੁਨੀਆ ਤੇ ਨਹੀਂ ਰਹੇ। ਤਾਂ ਸਾਡੇ ਗੁਰਪਿੰਦਰ ਬਾਠ ਜੀ ਯੂ ਐਸ ਏ ਤੋਂ, ਸਨ ਆਫ ਮੰਨਾ ਬਾਠ ਜੀ, ਜਿਨ੍ਹਾਂ ਨੇ ਬਾਬਾ ਬਈ ਜਿਨ੍ਹਾਂ ਨੇ ਸਾਡੀ ਸੇਵਾ ਕੀਤੀ। ਅੱਛਾ ਬਈ, ਗੁੱਡ ਗੁੱਡ। ਸਾਡੇ ਗੁਰਪਿੰਦਰ ਬਾਠ ਜੀ ਯੂ ਐਸ ਏ ਤੋਂ, ਸਨ ਆਫ ਮੰਨਾ ਬਾਠ ਜੀ, ਜਿਨ੍ਹਾਂ ਨੇ ਸਾਡੀ ਸੇਵਾ ਕੀਤੀ ਤੁਹਾਡੇ ਚਰਨਾਂ 'ਚ ਲਿਆਉਣ ਦੀ, ਤੁਹਾਡੇ ਅੱਗੇ ਹਾਜ਼ਰੀ ਲਾਉਣ ਦੀ, ਮੈਂ ਧੰਨਵਾਦੀ ਹਾਂ। ਤੋ ਇਸ ਪਰਿਵਾਰ ਦਾ ਬਹੁਤ ਬਹੁਤ ਅਸੀਂ ਹੋਰ ਵੀ ਧੰਨਵਾਦ ਕਰਦੇ ਹਾਂ ਸਮੂਹ ਲਾਲੀ ਪਰਿਵਾਰ ਵੱਲੋਂ, ਸ਼ੁਕਰਗੁਜ਼ਾਰ ਹਾਂ। ਚਲੋ thank you, ਮਿਹਰਬਾਨੀ ਬਈ, ਬਹੁਤ ਸਾਰਾ ਮਾਣ ਸਤਿਕਾਰ ਆ ਰਿਹਾ। ਚਲ ਹੁਣ ਮੈਂ ਗੀਤ ਪੇਸ਼ ਕਰ ਰਿਹਾ ਚੰਗਿਆੜਾ ਸਾਹਿਬ ਦਾ ਗਾਣਾ, ਕੁਛ ਪੁਰਾਣਾ, ਬੰਦੇ ਨਵੇਂ ਆ। ਬਈ ਮਾਰਦੇ ਬਗਾਲਿਆ ਬਈ ਮੀਰਾ ਮੇਰੀ ਪੁੱਤਰੀ ਨੂੰ ਜ਼ਹਿਰੀ ਨਾਗ ਲੜਾ ਕੇ, ਇਹੋ ਜਿਹਾ ਲੜਾਵਾਂ ਜ਼ਹਿਰੀ ਨਾਗ ਤੇਰੇ ਪੁੱਤਰੀ ਦੇ, ਡਿੱਗ ਪਊ ਜ਼ਮੀਂ ਤੇ ਗੱਚ ਖਾ ਕੇ। ਤੇ ਨਾਲ ਨਾਲ ਬਗਾਲਾ ਵੀ ਸਾਡਾ ਸੈਕਟਰੀ ਬਣੂਗਾ। ਅੱਧਾ ਕੁ ਬਗਾਲਾ ਤਾਂ ਉੱਤੇ ਹੈਗਾ, ਨੱਤੀਆਂ ਨੁੱਤੀਆਂ ਪਾਈ ਫਿਰਦਾ ਏ। ਅਜੇ ਤਾਂ ਮੈਂ ਤਾਂ ਛੇੜਦਾ ਨਹੀਂ ਅਜੇ ਇਹਨੂੰ, ਕਿਉਂਕਿ ਧਾਰਮਿਕ ਕੰਮ ਚੱਲ ਰਿਹਾ ਤਾਂ ਕਰਕੇ। ਹਾਂ, ਜੇ ਮੈਂ ਮਾਰਦੇ ਬਗਾਲਿਆ ਵੀਰਾਂ ਮੇਰੀ ਪੁੱਤਰ। ਲਓ ਮੇਰੇ ਸਾਊਂਡ ਵਾਲੇ ਭਾਈ ਸਾਜ਼ ਨਹੀਂ ਜ਼ਿਆਦਾ ਕਰਨੀ, ਠੀਕ ਆ? ਮੇਰੀ ਆਵਾਜ਼ ਵੀ ਘੱਟ ਕਰ ਦੇ, ਆਪਣੀ ਆਪਾਂ ਨੂੰ ਬਾਹਰ ਹੋਰ ਕੱਢਣੀ ਆਪਾਂ। ਗੁੱਡ, ਥੋੜੀ ਜਿਹੀ ਹੈਲੋ ਹੈਲੋ ਹੋਰ ਘੱਟ ਕਰ ਦੋ, ਮੇਰੀ ਆਵਾਜ਼ ਵੀ ਘਟਾ ਦੇ। ਹੈਲੋ, ਬਸ ਠੀਕ ਹੈ।
ਹਾਏ ਮਾਰ ਦੇ ਬਗਾਲੇ ਆਵੇ ਮੀਰਾ ਮੇਰੀ ਪੁੱਤਰੀ ਨੂੰ ਜ਼ਹਿਰੀ ਨਾਗ ਲੜਾ ਕੇ, ਮਾਰ ਦੇ ਬਗਾਲੇ ਆਵੇ ਮੀਰਾ ਮੇਰੀ ਪੁੱਤਰੀ ਨੂੰ ਜ਼ਹਿਰੀ ਨਾਗ ਲੜਾ ਕੇ।
ਮਾਰਦੇ ਬੰਗਾਲੇ ਆ ਮੀਰਾ ਮੇਰੀ ਪੁੱਤਰੀ ਨੂੰ ਜ਼ਹਿਰੀ ਨਾਗ ਲੜਾ ਕੇ, ਮਾਰਦੇ ਬੰਗਾਲੇ ਆ ਮੀਰਾ ਮੇਰੀ ਪੁੱਤਰੀ ਨੂੰ ਜ਼ਹਿਰੀ ਨਾਗ ਲੜਾ ਕੇ।
ਹੋ ਇਹੋ ਜਿਹਾ ਲੜਾਵਾਂ ਜ਼ਹਿਰੀ ਨਾਗ ਤੇਰੇ ਪੁੱਤਰੀ ਦੇ, ਇਹੋ ਜਿਹਾ ਲੜਾਵਾਂ ਜ਼ਹਿਰੀ ਨਾਗ ਤੇਰੇ ਪੁੱਤਰੀ ਦੇ, ਇਹੋ ਜਿਹਾ ਲੜਾਵਾਂ ਜ਼ਹਿਰੀ ਨਾਗ ਤੇਰੇ ਪੁੱਤਰੀ ਦੇ, ਡੱਬ ਜਮੀ ਤੇ ਕੱਚ ਖਾ ਕੇ। ਇਹੋ ਜਿਹਾ ਲੜਾਵਾਂ ਜ਼ਹਿਰੀ ਨਾਗ ਤੇਰੇ ਪੁੱਤਰੀ ਦੇ, ਡੱਬ ਜਮੀ ਤੇ ਕੱਚ ਖਾ ਕੇ। ਬੱਲੇ
ਇੱਕ ਵਿਧਵਾ ਤੇ ਦੂਜੀ ਮੁਟਿਆਰ ਜੀ, ਰਾਜਪੂਤਣੀ ਦਾ ਗੁਰੂ ਚਮਿਆਰ ਜੀ। ਇੱਕ ਵਿਧਵਾ ਤੇ ਦੂਜੀ ਮੁਟਿਆਰ ਜੀ, ਰਾਜਪੂਤਣੀ ਦਾ ਗੁਰੂ ਚਮਿਆਰ ਜੀ। ਅੱਗੇ ਇੱਕ ਵਾਰੀ ਇਹਨੂੰ ਦੇਖ ਲਿਆ ਜੋਗੀ, ਅੱਗੇ ਇੱਕ ਵਾਰੀ ਇਹਨੂੰ ਦੇਖ ਲਿਆ ਜੋਗੀ, ਦੁੱਧ ਵਿੱਚ ਜ਼ਹਿਰ ਪਿਆ ਕੇ। ਮਾਰਦੇ ਬੰਗਾਲੇ ਆ ਮੀਰਾ ਮੇਰੀ ਪੁੱਤਰੀ ਨੂੰ ਜ਼ਹਿਰੀ ਨਾਗ ਲੜਾ ਕੇ, ਮਾਰਦੇ ਬੰਗਾਲੇ ਆ ਮੀਰਾ ਮੇਰੀ ਪੁੱਤਰੀ ਨੂੰ ਜ਼ਹਿਰੀ ਨਾਗ ਲੜਾ ਕੇ।
ਹੋ ਤੇਰੀ ਪੁੱਤਰੀ ਦੇ ਨਾਗ ਜੇ ਲੜਾਉਂਦੇ ਆ, ਹੋ ਤੇਰੀ ਪੁੱਤਰੀ ਦੇ ਨਾਗ ਜੇ ਲੜਾਉਂਦੇ ਆ, ਹੋ ਸਾਰੀ ਉਮਰਾਂ ਲਈ ਨੀਂਦਰੇ ਸਭਾ ਦੇ ਆ। ਹੋ ਤੇਰੀ ਪੁੱਤਰੀ ਦੇ ਨਾਗ ਜੇ ਲੜਾਉਂਦੇ ਆ, ਹੋ ਤੇਰੀ ਪੁੱਤਰੀ ਦੇ ਨਾਗ ਜੇ ਲੜਾਉਂਦੇ ਆ, ਹੋ ਸਾਰੀ ਉਮਰਾਂ ਲਈ ਨੀਂਦਰੇ ਸਭਾਰੇ ਆ। ਦੇਖ ਲੂੰਗਾ ਕਿਹੜਾ ਤੇਰੀ ਪੁੱਤਰੀ ਦੇ ਤਾਈਂ, ਦੇਖ ਲੂੰਗਾ ਕਿਹੜੇ ਤੇਰੀ ਪੁੱਤਰੀ ਦੇ ਤਾਈਂ, ਜਿਹੜਾ ਰੱਖ ਲੂ ਸਕੈਨ ਬਚਾ ਕੇ। ਇਹੋ ਜਿਹਾ ਲੜਾਵਾਂ ਜ਼ਹਿਰੀ ਨਾਗ ਤੇਰੇ ਪੁੱਤਰੀ ਦੇ, ਡੱਬ ਜਮੀ ਤੇ ਕੱਚ ਖਾ ਕੇ। ਇਹੋ ਜਿਹਾ ਲੜਾਵਾਂ ਜ਼ਹਿਰੀ ਨਾਗ ਤੇਰੇ ਪੁੱਤਰੀ ਦੇ, ਡੱਬ ਜਮੀ ਤੇ ਕੱਚ ਖਾ ਕੇ। ਵਾਹ ਵਾਹ, ਜੈ ਹੋ ਜੈ ਹੋ ਹੋ ਹੋ। ਵਾਹ ਵਾਹ, ਮਾਰਦੇ ਬਗਾਲਿਆ ਵੇ ਮੀਰਾ ਮੇਰੀ ਪੁੱਤਰੀ ਨੂੰ ਜ਼ਹਿਰੀ ਨਾਗ ਲੜਾ ਕੇ। ਹਾਂਜੀ ਗੇ, ਹੋ ਤੇਰੀ ਪੁੱਤਰੀ ਦੇ ਨਾਗ ਜੇ ਲੜਾਉਂਦੇ ਆ, ਤੇਰੀ ਪੁੱਤਰੀ ਦੇ ਨਾਗ ਜੇ ਲੜਾਉਂਦੇ ਆ, ਹੋ ਸਾਰੀ ਉਮਰਾਂ ਲਈ ਨੀਂਦਰੇ ਸਭਾ ਦੇ ਆ। ਹੋ ਤੇਰੀ ਪੁੱਤਰੀ ਦੇ ਨਾਗ ਜੇ ਲੜਾਉਂਦੇ ਆ, ਹੋ ਸਾਰੀ ਉਮਰਾਂ ਲਈ ਨੀਂਦਰੇ ਸਭਾਰੇ ਆ। ਦੇਖ ਲੂੰਗਾ ਕਿਹੜਾ ਤੇਰੇ ਪੁੱਤਰੀ ਦੇ ਤਾਈਂ, ਜਿਹੜਾ ਰੱਖ ਲੂ ਸਕੈਨ ਬਚਾ ਕੇ। ਇਹੋ ਜਿਹਾ ਲੜਾਵਾਂ ਜ਼ਹਿਰੀ ਨਾਗ ਤੇਰੇ ਪੁੱਤਰੀ ਦੇ, ਡੱਬ ਜਮੀ ਤੇ ਕੱਚ ਖਾ ਕੇ। ਇਹੋ ਜਿਹਾ ਲੜਾਵਾਂ ਜ਼ਹਿਰੀ ਨਾਗ ਤੇਰੇ ਪੁੱਤਰੀ ਦੇ, ਡੱਬ ਜਮੀ ਤੇ ਬਚ ਖਾ ਕੇ। ਵਾਹ ਵਾਹ, ਬੱਲੇ, ਸੱਪ ਕੱਢ ਕੇ ਹਟੂਗੇ ਲੱਗਦਾ ਅੱਜ। ਏ ਵਾਹ ਵਾਹ, thank you. ਵਾਹ ਵਾਹ,
ਇੱਕ ਵਿਧਵਾ ਤੇ ਦੂਜੀ ਮੁਟਿਆਰ ਜੀ, ਰਾਜਪੂਤਣੀ ਦਾ ਗੁਰੂ ਚਮਿਆਰ ਜੀ। ਇੱਕ ਵਿਧਵਾ ਤੇ ਦੂਜੀ ਮੁਟਿਆਰ ਜੀ, ਰਾਜਪੂਤਣੀ ਦਾ ਗੁਰੂ ਚਮਿਆਰ ਜੀ। ਅੱਗੇ ਇੱਕ ਵਾਰੀ ਇਹਨੂੰ ਦੇਖ ਲਿਆ ਜੋਗੀਆ, ਅੱਗੇ ਇੱਕ ਵਾਰੀ ਇਹਨੂੰ ਦੇਖ ਲਿਆ ਜੋਗੀਆ, ਦੁੱਧ ਵਿੱਚ ਜ਼ਹਿਰ ਪਿਆ ਕੇ ਮਾਰਦੇ ਬੰਗਾਲੇ ਬੇ ਮੀਰਾ ਮੇਰੀ ਪੁੱਤਰੀ ਨੂੰ ਜ਼ਹਿਰੀ ਨਾਗ ਲੜਾ ਕੇ, ਮਾਰਦੇ ਬੰਗਾਲੇ ਬੇ ਮੀਰਾ ਮੇਰੀ ਪੁੱਤਰੀ ਨੂੰ ਜ਼ਹਿਰੀ ਨਾਗ ਲੜਾ ਕੇ।
ਹੋ ਸੱਪ ਸੁੱਟਿਆ ਤੇ ਜੋਗੀ ਨੇ ਪਲੰਗ ਤੇ, ਸੱਪ ਸੁੱਟਿਆ ਤੇ ਜੋਗੀ ਨੇ ਪਲੰਗ ਤੇ, ਨਾਗ ਬਹਿ ਗਿਆ ਜਾਂ ਮੂਹਰੇ ਮੁੱਖ ਮੰਗ ਕੇ। ਹੋ ਸੱਪ ਸੁੱਟਿਆ ਤੇ ਜੋਗੀ ਨੇ ਪਲੰਗ ਤੇ, ਨਾਗ ਬਹਿ ਗਿਆ ਜਾਂ ਮੂਹਰੇ ਸੁੱਖ ਮੰਗ ਕੇ। ਕਹਿੰਦਾ ਚੰਗਿਆਲਾ ਮੇਰਾ ਗੁਰੂ ਰਵਿਦਾਸ ਤਾਈਂ, ਹਾਏ ਹੋ ਕਹਿੰਦਾ ਚੰਗਿਆਲਾ ਮੇਰਾ ਗੁਰੂ ਰਵਿਦਾਸ ਤਾਈਂ, ਰੱਖ ਲਮੀ ਦਿਲ ਚ ਤੇ ਹਾਂ ਕੇ, ਇਹੋ ਜਿਹਾ ਲੜਾਵਾਂ ਜ਼ਹਿਰੀ ਨਾਗ ਤੇਰੇ ਪੁੱਤਰੀ ਦੇ ਡੱਬ ਜਮਈ ਤੇ ਕੱਚ ਖਾ ਕੇ, ਇਹੋ ਜਿਹਾ ਲੜਾਵਾਂ ਜ਼ਹਿਰੀ ਨਾਗ ਤੇਰੇ ਪੁੱਤਰੀ ਦੇ ਡੱਬ ਜਮਈ ਤੇ ਕੱਚ ਖਾ।
ਮਾਰਦੇ ਬੰਗਾਲੇ ਬੇ ਮੀਰਾ ਮੇਰੀ ਪੁੱਤਰੀ ਨੂੰ ਜ਼ਹਿਰੀ ਨਾਗ ਲੜਾ ਕੇ,
ਹੋ ਇਹੋ ਜਿਹਾ ਲੜਾਵਾਂ ਜ਼ਹਿਰੀ ਨਾਗ ਤੇਰੇ ਪੁੱਤਰੀ ਦੇ ਡੱਬ ਜਮਈ ਤੇ ਕੱਚ ਖਾ ਕੇ,
ਮਾਰਦੇ ਬੰਗਾਲੇ ਬੇ ਮੀਰਾ ਮੇਰੀ ਪੁੱਤਰੀ ਨੂੰ ਜ਼ਹਿਰੀ ਨਾਗ ਲੜਾ ਕੇ।
ਹੋ ਇਹੋ ਜਿਹਾ ਲੜਾਵਾਂ ਜ਼ਹਿਰੀ ਨਾਗ ਤੇਰੇ ਪੁੱਤਰੀ ਦੇ ਡੱਬ ਜਮਈ ਤੇ ਕੱਚ ਖਾ ਕੇ। ਚਲੋ ਵੀਰਾਂ ਨੇ ਕਿਹਾ ਲੈ ਬਈ ਵੀਰਾਂ ਦਾ ਹੁਣ ਹੁਕਮ ਆ ਗਿਆ, ਹੁਣ ਥੋੜੇ ਜਿਹੇ ਜਿਹੜੇ ਤੁਹਾਡੇ ਗਾਣੇ ਆ, ਰੰਗਲੀ ਕੋਠੀ, ਕਾਲਾ ਚਸ਼ਮਾ, ਉਹ ਵੀ ਸੁਣਾ ਦਿਓ। ਲੈ ਬਈ ਧਾਰਮਿਕ ਹਾਜ਼ਰੀ ਵੀ ਲੱਗ ਗਈ ਹੈ ਤੇ ਹੁਣ ਤੁਹਾਡੀ ਸੇਵਾ 'ਚ ਵੀ ਗਾਣਾ ਆਇਆ, ਬਣ ਕੇ ਰਹੂੰਗੀ ਸਾਜਨਾ ਮੈਂ ਤੇਰੇ ਜਿਗਰ ਦੀ ਬੋਟੀ, ਤੇ ਜੀਟੀ ਰੋਡ ਤੇ ਸੋਹਣਿਆ ਵੇ ਪਾ ਦੇ ਰੰਗਲੀ ਕੋਠੀ, ਕਰ ਦੋ ਟੂ ਪਾ ਪੈ ਪੂ ਪਾ, ਖਾਲੀ ਨਾ ਜਾਵੇ ਬਾਹਰ ਜਾ ਜਰਾ। ਆ ਗੁੱਡ। ਓਏ ਅਜੇ ਨੀ ਨੰਬਰਾ ਕੀ ਹੋਇਆ, ਇਹ ਤਾਂ ਮੈਂ ਗੱਲਾਂ ਕਰਦਾ ਹੈ, ਜਿੱਦਾਂ ਖੰਭਿਆਂ ਦੇ ਵਿੱਚ ਬਿਜਲੀ ਨਹੀਂ ਆ ਜਾਂਦੀ ਛੇਤੀ ਨਾਲ ਕਰੰਟ ਕੇ ਪਾ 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 ਕਰਨ ਲੱਗ ਪੈਂਦੇ ਏਦਾਂ। ਆ ਗਰਮ ਹੋਇਆ, ਗਰਮ ਹੋਇਆ। ਤੇ ਲਾ ਵੀ ਹੁਣ ਤੁਹਾਡੀ ਸੇਵਾ 'ਚ, ਕਿਉਂਕਿ ਇੰਨੀ ਖਾਜੀ ਧਾਰਮਿਕ ਉਨੀ ਖਾਜੀ ਹੁਣ ਦੂਸਰੀ, ਬਹੁਤ ਸਾਰੇ ਗਾਣੇ ਆ, ਮਿਲ ਲਾ ਗੱਲ ਲਾ ਕੇ ਸੱਜਣਾ ਦਿਨ ਵਿਛੜਦੇ ਆ ਗਏ, ਨਾ ਰਹਿ ਜੋ ਦੁਨੀਆ ਤੇ ਜੇ ਛੁਪ ਗਿਆ ਚੰਨ ਚਮਕੀਲਾ। ਤਾਂ ਸਭ ਤੋਂ ਪਹਿਲਾਂ ਜੀਟੀ ਰੋਡ ਤੇ ਸੋਹਣਿਆ ਵੇ ਪਾ ਦੇ ਰੰਗਲੀ ਕੋਠੀ। ਆ ਜਾਓ ਬਈ ਜਰਾ, ਹੁਣ ਮੇਰੀ ਆਵਾਜ਼ ਮਾੜੀ ਜਿਹੀ ਚੱਕ ਦਿਓ ਭਾਵੇਂ, ਠੀਕ ਹੈ ਬਈ, ਹਲਕੀ ਜਿਹੀ ਚੱਕ ਦਿਓ ਮੇਰੀ ਆਵਾਜ਼। ਗੁੱਡ। ਹਾਂਜੀ ਗਏ।
ਬਣ ਕੇ ਰਹੂੰਗੀ ਸਾਜਣਾ, ਬਣ ਕੇ ਰਹੂੰਗੀ ਸਾਜਣਾ ਮੈਂ ਤੇਰੇ ਜਿਗਰ ਦੀ ਬੋਟੀ। ਜੀਟੀ ਰੋਡ ਤੇ ਸੋਹਣਿਆ ਪਦਰੰਗਲੀ ਕੋਠੀ, ਜੀਟੀ ਰੋਡ ਤੇ ਸੋਹਣਿਆ ਪਦਰੰਗਲੀ ਕੋਠੀ।
ਹਾਏ ਸ਼ੌਂਕ ਮੱਖਣ ਦੇ ਡੂਨਿਆਂ, ਹਾਏ ਸ਼ੌਂਕ ਮੱਖਣ ਦੇ ਡੂਨਿਆਂ, ਪੂਰਾ ਕਰ ਦੋ ਤੇਰਾ। ਹਾਏ ਤੇਰੇ ਅੱਗੇ ਸੋਹਣੀਏ ਦਿਲ ਹਾਜ਼ਰ ਮੇਰਾ, ਹਾਏ ਤੇਰੇ ਅੱਗੇ ਸੋਹਣੀਏ ਦਿਲ ਹਾਜ਼ਰ ਮੇਰਾ।
ਬਣ ਕੇ ਰਹੂੰਗੀ ਸਾਜਣਾ, ਬਣ ਕੇ ਰਹੂੰਗੀ ਸਾਜਣਾ ਮੈਂ ਤੇਰੇ ਜਿਗਰ ਦੀ ਬੋਟੀ। ਜੀਟੀ ਰੋਡ ਤੇ ਸੋਹਣਿਆ ਪਦਰੰਗਲੀ ਕੋਠੀ, ਜੀਟੀ ਰੋਡ ਤੇ ਸੋਹਣਿਆ ਪਦਰੰਗਲੀ ਕੋਠੀ।
ਹਾਏ ਸ਼ੌਂਕ ਮੱਖਣ ਦੇ ਡੂਨਿਆਂ, ਹਾਏ ਸ਼ੌਂਕ ਮੱਖਣ ਦੇ ਡੂਨਿਆਂ, ਪੂਰਾ ਕਰ ਦੋ ਤੇਰਾ। ਹਾਏ ਤੇਰੇ ਅੱਗੇ ਸੋਹਣੀਏ ਦਿਲ ਹਾਜ਼ਰ ਮੇਰਾ, ਹਾਏ ਤੇਰੇ ਅੱਗੇ ਸੋਹਣੀਏ ਦਿਲ ਹਾਜ਼ਰ ਮੇਰਾ।
ਹਾਏ ਖੁੱਲ ਗਈ ਤੇਰੀ ਲਾਟਰੀ ਬਣ ਨੰਬਰ ਲੱਕੀ, ਸਾਰੇ ਵਿੱਚ ਪੰਜਾਬ ਚੋਂ ਮੈਂ ਤੇਰੇ ਨਾਰ ਸੁਣਖੀ, ਸਾਰੇ ਵਿੱਚ ਪੰਜਾਬ ਚੋਂ ਮੈਂ ਤੇਰੇ ਨਾਰ ਸੁਣਖੀ। ਹੈ ਸਿੰਪਲ ਜਿਹਾ ਮੇਲਿਓ, ਹੈ ਸਿੰਪਲ ਜਿਹਾ ਮੇਲਿਓ, ਪਤਲੀ ਨਾ ਮੋਟੀ। ਜੀਟੀ ਰੋਡ ਤੇ ਸੋਹਣਿਆ ਪਦਰੰਗਲੀ ਕੋਠੀ, ਜੀਟੀ ਰੋਡ ਤੇ ਸੋਹਣਿਆ ਪਦਰੰਗਲੀ ਕੋਠੀ।
ਹਾਏ ਤੂੰ ਦਰਦ ਨੀ ਮੇਰੀਆਂ ਪੀੜਾਂ ਦੀ, ਮੈਂ ਤੇਰਾ ਦਰਦੀ। ਨਹੀਂ ਤੂੰ ਦਰਦ ਨੀ ਮੇਰੀਆਂ ਪੀੜਾਂ ਦੀ, ਮੈਂ ਤੇਰਾ ਦਰਦੀ। ਹਾਏ ਤੇਰੀ ਖਾਤਰ ਲਾ ਦਿਆਂ, ਹਾਏ ਤੇਰੀ ਖਾਤਰ ਲਾ ਦਿਆਂ ਬਾਜੀ ਸਿਰ ਧੜਦੀ। ਹਾਏ ਜਾਨੋਂ ਮਾਰ ਦੋ ਸੋਹਣੀਏ, ਆ ਜਾਨੋਂ ਮਾਰ ਦੋ ਸੋਹਣੀਏ, ਗਲ ਘੁੱਟ ਕੇ ਮਾਰ ਦੋ ਸੋਹਣੀਏ, ਮਾੜਾ ਟੱਕੂ ਜਿਹੜਾ। ਇਹਦੇ ਡੇਲੀ ਦੇਖੋ ਕਿੱਦਾਂ ਉੱਪਰ ਅੰਡੇ ਵਰਗੇ ਆ, ਕਿਉਂਕਿ ਸ਼ਰਾਬ ਨਾਲ ਅੰਡੇ ਜ਼ਿਆਦਾ ਖਾਂਦਾ ਅੰਡੇ। ਓਏ ਮੁਰਗਾ ਛੁਰਗਾ ਖਾਇਆ ਕਰ, ਦੇਖੀ ਪੂਛ ਕਿੱਦਾਂ ਸਿੱਧੀ ਖੜੀ ਰਹਿੰਦੀ ਆ। ਪਰ ਤੇਰੇ ਅੱਗੇ ਸੋਹਣੀਏ ਦਿਲ ਹਾਜ਼ਰ ਮੇਰਾ, ਹਾਏ ਤੇਰੇ ਅੱਗੇ ਸੋਹਣੀਏ ਦਿਲ ਹਾਜ਼ਰ ਮੇਰਾ। ਬਾਬਾ ਬਈ ਰੰਗਲੀ ਕੋਠੀ ਤੋਂ ਖੁਸ਼ ਕੇ ਹੋਰ ਬਹੁਤ ਸਾਰਾ ਪੰਜ ਸੌ ਰੁਪਏ ਦਾ ਮਾਣ ਆ ਰਿਹਾ ਸਾਡੀ ਪਾਰਟੀ ਦਾ। ਤੋਂ ਸਾਡੇ ਬਾਈ ਜਿਨ੍ਹਾਂ ਨੇ ਤੁਹਾਡੀ ਸੇਵਾ 'ਚ ਬਈ ਸਾਡੀ ਹਾਜ਼ਰੀ ਲਵਾਈ ਆ, ਤੋਂ ਸਾਡੇ ਜਗਤਾਰ ਸਿੰਘ ਜੀ ਬਾਠ ਸਾਹਿਬ, ਗੁਰਵਿੰਦਰ ਸਿੰਘ ਜੀ ਬਾਠ, ਗੁਰਦੀਪ ਸਿੰਘ ਜੀ ਬਾਠ, ਅਭਿਜੋਤ ਜੀ ਬਾਠ, ਸੁਖਰਾਜ ਬਾਠ ਜੀ, ਬਹਾਦਰ ਸਿੰਘ ਬਾਠ ਜੀ, ਸੂਬਾ ਸਿੰਘ ਬਾਠ ਜੀ, ਨਿਰਮਲ ਸਿੰਘ ਬਾਠ ਜੀ, ਬਲਵਿੰਦਰ ਸਿੰਘ ਬਾਠ ਜੀ ਤੇ ਮਿੰਨਾ ਬਾਠ ਜੀ, ਧੰਨਵਾਦੀ ਆਂ। ਤਾਂ ਹੋਰ ਸਾਡੇ ਛੋਟੇ ਵੀਰ, ਵੱਡੇ ਵੀਰ, ਸਾਡੀਆਂ ਭੈਣਾਂ ਵੱਲੋਂ ਬਹੁਤ ਸਾਰਾ ਮਾਣ ਆ ਰਿਹਾ। ਆਜੋ ਬਈ, ਖਿੱਚੀ ਚਲੋ ਜਰਾ ਏ।
ਤੇ ਬਹੁਤ ਸਤਿਕਾਰ ਸਾਡੇ ਦਾਦਾ ਜੀ ਦਰਬਾਰ, ਬੋਹੜ ਸ਼ਾਹੀ ਦਰਬਾਰ ਤੋਂ ਜੀ ਸਾਡੇ ਸਾਈਂ ਬਲਵੀਰ ਸ਼ਾਹ ਜੀ, ਉਹਨਾਂ ਦਾ ਸਤਿਕਾਰ। ਹੋਰ ਜਿੰਨੀਆਂ ਵੀ ਰੱਬੀ ਰੂਹਾਂ ਬਈ ਇਹ ਦਰਬਾਰ ਦੇ ਵਿੱਚ, ਦਾਦਿਆਂ ਦਰਬਾਰ 'ਚ, ਪੰਡਾਲ 'ਚ ਬਿਰਾਜਮਾਨ ਹੈ, ਬੜਾ ਸਤਿਕਾਰ, ਬੜਾ ਮਾਣ ਕਰ ਰਹੇ ਸਾਡੇ ਆਪਣੇ ਰਿਸ਼ਤੇ।